ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਕਮੈਂਟ ਵੀ ਕਰ ਦਿਓ। ਤੁਹਾਨੂੰ ਪਤਾ ਪਾਕਿਸਤਾਨ ਜਾਣ ਤੋਂ ਇੰਡੀਆ ਦੀ ਸਰਕਾਰ ਰੋਕਦੀ ਕਿਉਂ ਆ? ਕਾਹਤੇ ਇਹ ਕਹਿੰਦੇ ਹੁੰਦੇ ਸੀ ਵੀ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤਾਂ ਸਮਝ ਲਓ ਬੰਦੇ ਦਾ ਪਾਸਪੋਰਟ ਹੀ ਖਰਾਬ ਆ ਹੋ ਗਿਆ, ਫਲਾਨਾ ਹੋ ਗਿਆ, ਉਹਦੀ ਜ਼ਿੰਦਗੀ ਖਰਾਬ ਹੋ ਗਈ, ਉਹ ਕਿਤੇ ਹੋਰ ਦੇਸ਼ ਆ ਹੀ ਨਹੀਂ ਸਕਦਾ। ਇਹ ਸਭ ਇੱਕ ਡਰਾਵੇ ਸੀ ਤਾਂ ਜੋ ਸਿੱਖ ਲੋਕ, ਪੰਜਾਬੀ ਲੋਕ ਪਾਕਿਸਤਾਨ ਨਾ ਜਾ ਸਕਣ। ਉੱਥੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ, ਕਿਲ੍ਹਾ, ਇਤਿਹਾਸ ਸਾਰਾ ਆਪਣਾ ਉੱਧਰ ਆ, ਪੰਜਾਬੀਆਂ ਦਾ ਇਤਿਹਾਸ ਅਸਲੀ ਉੱਧਰ ਆ, ਜਿੱਥੋਂ ਇਹ ਪਤਾ ਲੱਗਦਾ ਵਾ ਵੀ ਪੰਜਾਬੀਆਂ ਦੇ ਕੋਲੇ ਰਾਜ, ਸਿੱਖਾਂ ਦੇ ਕੋਲੇ ਰਾਜ, ਪੰਜਾਬੀਆਂ ਦਾ ਰਾਜ ਚੱਲਦਾ ਸੀ ਕਿਤੇ। ਇਹ ਇਲਾਕਾ ਸਾਰੇ 'ਤੇ ਪੰਜਾਬ ਦਾ ਰਾਜ ਸੀ। ਇਹਨਾਂ ਨੇ ਪੰਜਾਬ ਦੇ ਟੁਕੜੇ ਵੀ ਕਿਉਂ ਕੀਤੇ? ਇਸੇ ਲਈ ਕੀਤੇ। ਪਰ ਸਾਡੇ ਇੱਥੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਨਾ ਸਾਡੇ ਲੀਡਰ ਇਹ ਗੱਲ ਦੱਸਦੇ ਨੇ ਕਦੇ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਇਹਨਾਂ ਨੂੰ ਇਹ ਫੁੱਦੂ ਬਣਾ ਕੇ ਮਾਮਲਿਆਂ ਦੇ ਵਿੱਚ ਕਾਹਤੇ ਨੇ। ਇਹ ਕਦੇ ਕਿਸੇ ਲੀਡਰ ਨੇ ਇਹ ਗੱਲ ਕਹੀ ਵੀ ਪਾਕਿਸਤਾਨ ਜਾਣ ਦਾ ਮਸਲਾ ਅਸਲੀ ਕੀ ਸੀਗਾ, ਵੀ ਕਿਉਂ ਨਹੀਂ ਸੀ ਇਹ ਜਾਣ ਦਿੰਦੇ ਹੁੰਦੇ? ਕਿਉਂ ਕਹਿੰਦੇ ਸੀਗੇ ਵੀ ਪਾਸਪੋਰਟ 'ਤੇ ਵੀਜ਼ਾ ਲੱਗ ਗਿਆ ਇੱਕ ਵਾਰੀ ਪਾਕਿਸਤਾਨ ਦਾ, ਆਖੇ ਜੀ ਪਾਸਪੋਰਟ ਹੀ ਰੱਦੀ, ਬੰਦੇ ਦੀ ਜ਼ਿੰਦਗੀ ਰੱਦੀ। ਲੈ, ਸਿਰਫ ਗੱਲ ਰਾਜ ਦੀ ਆ ਵੀ ਇਹਨਾਂ ਦੀ, ਇਹਨਾਂ ਨੂੰ ਰਾਜ ਨਾ ਜਿੱਤੇ ਆਉਣ। ਸੰਤ ਭਿੰਡਰਾਂ ਵਾਲੇ ਤਾਂ ਹੀ ਕਹਿੰਦੇ ਹੁੰਦੇ ਸੀ ਵੀ ਸਿੱਖ ਕੌਮ ਰਾਜ ਕਰਨ ਦੀ ਸੀ, ਕਰਦੀ ਹੋਊਗੀ ਅਤੇ ਕਰੂਗੀ ਵੀ ਗਾਹਾਂ ਜਾ ਕੇ। ਐਵੇਂ ਨਹੀਂ ਉਹਨਾਂ ਨੇ ਕਿਹਾ ਵੀ ਜੇ ਦਰਬਾਰ ਸਾਹਿਬ 'ਤੇ ਫੌਜਾਂ ਆ ਗਈਆਂ ਤਾਂ ਕਹਿ ਦਿਓ ਵੀ ਖਾਲਿਸਤਾਨ ਦੀ ਨੀਂਹ ਰੱਖੀ ਗਈ। ਉਹ ਬਹੁਤ ਗਾਹਾਂ ਦੀ ਸੋਚ ਵਾਲੇ ਬੰਦੇ ਸੀ, ਇਨਸਾਨ ਸੀ। ਆਮ ਇਨਸਾਨ ਤਾਂ ਉਹ ਹੈ ਹੀ ਨਹੀਂ ਸੀ ਕਦੇ। ਨਾਲੇ ਆਮ ਇਨਸਾਨ ਕਦੇ ਵੀ ਮੌਤ ਨੂੰ ਕਬੂਲ ਨਹੀਂ ਕਰਦੇ। ਜੋ ਮੌਤ ਨੂੰ ਕਬੂਲ ਕਰਨ ਵਾਲੇ ਯੋਧੇ ਹੁੰਦੇ ਆ ਨਾ, ਜੋ ਜ਼ੁਲਮ ਦੇ ਨਾਲ ਲੜਨ ਵਾਲੇ ਯੋਧੇ ਹੁੰਦੇ ਆ, ਉਹ ਆਮ ਇਨਸਾਨ ਹੁੰਦੇ ਨਹੀਂ। ਉਹ ਆਮ ਇਨਸਾਨਾਂ ਤੋਂ ਪਰੇ ਹੁੰਦੇ ਨੇ। ਉਹਨਾਂ ਨੂੰ ਹਾਲੀਆ ਪਤਾ ਸੀ, ਉਹਨਾਂ ਕੋਲੇ ਨਿਕਲਣ ਦਾ ਮੌਕਾ ਵੀ ਸੀ, ਉੱਥੋਂ ਵੀ ਜਾ ਵੀ ਸਕਦੇ ਸੀ। ਇਹ ਕਹਿ ਦਿੰਦੇ ਨੇ ਕਈ ਸੰਤ ਭਿੰਡਰਾਂ ਵਾਲੇ ਹਰਿਮੰਦਰ ਸਾਹਿਬ ਦੇ ਵਿੱਚ ਸੀਗੇ ਕਿ ਜੀ ਤਾਂ ਕਰਕੇ ਹਮਲਾ ਹੋਇਆ। ਜਿਹੜੇ ਬਾਕੀ ਅੱਸੀ ਗੁਰਦੁਆਰਿਆਂ 'ਤੇ ਹਮਲਾ ਹੋ ਗਿਆ, ਉਹ ਉਹ ਉੱਥੇ ਕੌਣ ਸੀ? ਉਦੋਂ ਪਹਿਲਾਂ ਵੀ ਉੱਨੀ ਸੌ ਛਪੰਜਾ ਦੇ ਵਿੱਚ ਵੀ ਹਮਲਾ ਕੀਤਾ ਜਿਨ੍ਹਾਂ ਨੇ ਹਰਿਮੰਦਰ ਸਾਹਿਬ 'ਤੇ, ਉਦੋਂ ਕੌਣ ਸੀ? ਇਤਿਹਾਸ ਜਾਣਨ ਦੀ ਬਹੁਤ ਲੋੜ ਆ ਆਪਣੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਇਤਿਹਾਸ ਜ਼ਰੂਰ ਪੜ੍ਹਾਇਆ ਕਰੋ ਤਾਂ ਜੋ ਆਪਾਂ ਜਾਗਰੂਕ ਹੋ ਹੋ ਸਕੀਏ। ਆਪਾਂ ਜੋ ਸਾਨੂੰ ਇਹਨਾਂ ਨੇ ਲਾਹਨਤ ਤੋਹਮਤਾਂ ਲਾਈਆਂ ਹੋਈਆਂ ਨੇ, ਅਸੀਂ ਉਹ ਤੋਹਮਤਾਂ ਦਾ ਜਵਾਬ ਸਾਡੀ ਆਉਣ ਵਾਲੀ ਜਨਰੇਸ਼ਨ, ਬਹੁਤ ਵੈਸੇ ਤਾਂ ਲੋਕ ਸਿੱਖ ਚੁੱਕੇ ਨੇ, ਪਰ ਹੋਰ ਹਜੇ ਲੋੜ ਆ, ਬਹੁਤ ਲੋੜ ਆ। ਹਜੇ ਵੀ ਮੈਂ ਬਹੁਤ ਇਹੋ ਜਿਹੇ ਸਿੱਖ ਪੱਗ ਪੱਗਾਂ ਸਿਰ ਫਸਾਏ ਵਾਲੇ ਦੇਖਦਾ ਵਾਂ, ਜਿਹੜੇ ਕਹਿੰਦੇ ਨੇ ਇਹ ਤਾਂ ਰਾਜ ਦੀ ਗੱਲ ਤਾਂ ਗਲਤ ਆ ਜੀ, ਸਾਡੇ ਤਾਂ ਗੁਰੂ ਨੇ ਕਦੇ ਰਾਜ ਨੂੰ ਕਿਹਾ ਹੀ ਨਹੀਂ ਸੀ। ਕਿਉਂ ਨਹੀਂ ਕਿਹਾ? ਗੁਰੂ ਸਾਹਿਬ ਦੀ ਤਾਂ ਪਹਿ ਹਰ ਚੀਜ਼ ਗੱਲ ਹੀ ਰਾਜ ਦੇ ਉੱਤੇ ਟਿਕੀ ਹੋਈ ਸੀ। ਹਰ ਚੀਜ਼ ਗੱਲ ਉਹਨਾਂ ਨੇ ਰਾਜ ਦੇ ਵਿੱਚ ਕਹੀ ਆ। ਗੁਰੂ ਹਰਗੋਬਿੰਦ ਸਿੰਘ ਜੀ ਨੇ ਕਿਉਂ ਕੋ ਕਿਹਾ ਸੀ ਵੀ ਅਸੀਂ ਘੋੜੇ ਵਧੀਆ ਤੋਂ ਵਧੀਆ ਰੱਖਣਾ, ਸਾਨੂੰ ਹਥਿਆਰ ਵਧੀਆ ਤੋਂ ਵਧੀਆ ਦਿਓ, ਸਾਡੇ ਕੋਲੇ ਯੋਧੇ ਵਧੀਆ ਤੋਂ ਵਧੀਆ ਹੋਣ ਮੁੰਡੇ ਜਾਣੀ।
ਅਸੀਂ ਫੌਜ ਤਿਆਰ ਕਰਨੀ ਆ। ਨਾਲੇ ਉਹ ਜਦੋਂ ਬਾਜ ਫੜਿਆ ਸੀ, ਇੱਕ ਉਹ ਕਹਾਣੀ, ਉਹ ਮੈਨੂੰ ਇਹ ਨਹੀਂ ਪਤਾ ਵੀ ਇੱਥੇ ਰਾਜ ਵੀ ਅਬ ਤੋਂ ਬਾਜ ਵੀ ਹਮਰਾਜ ਵੀ ਕੁਛ ਇੱਦਾਂ ਕੋਈ ਤੋਕਾ, ਮੈਨੂੰ ਸੌਰੀ, ਮੈਨੂੰ ਮਾਫ ਕਰਿਓ, ਮੈਨੂੰ ਪਤਾ ਨਹੀਂ ਹੈਗਾ, ਪਰ ਹੈ ਤਾਂ ਹੈ ਨਾ। ਪਾਕਿਸਤਾਨ ਦੇ ਕਈ ਐਸੇ ਗੁਰੂ ਘਰ ਨੇ ਜਿੱਥੇ ਅੱਜ ਮੱਝਾਂ ਬੰਨੀਆਂ ਹੋਈਆਂ ਨੇ, ਕਈ ਕਈ ਏਕੜ ਜ਼ਮੀਨ ਆ ਉੱਥੇ, ਛੱਡ ਕੇ ਆ ਗਏ ਸਿੱਖ ਉੱਨੀ ਸੌ ਸੰਤਾਲੀ ਵੇਲੇ ਫੁੱਦੂ ਲੱਗ ਕੇ ਉਹਦੇ ਲੰਡੂ ਬੰਦੇ ਮਗਰ, ਤਾਰਾ ਸਿੰਘ ਦੇ, ਤਾਰਾ ਸਿੰਘ ਸੀ ਪਤਾ ਨਹੀਂ ਕੀ ਮਾਸਟਰ ਤਾਰਾ ਸਿੰਘ ਆ, ਉਹਨੇ ਉਹਨੇ ਫੁੱਦੂ ਨੇ ਪਗ ਉਹ ਨਹਿਰੂ ਦੇ ਮਗਰ ਲਾ ਕੇ ਸਾਰੀ ਕੌਮ ਨੂੰ ਚੱਕ ਕੇ ਲਿਆ ਕੇ ਫਸਾ ਕੇ ਰੱਖਤਾ। ਜੇ ਅੱਜ ਸਾਡੇ ਕੋਲ ਇੱਥੇ ਕਿਲ੍ਹਾ ਖੜ੍ਹਾ ਹੁੰਦਾ ਅੱਜ ਮਹਾਰਾਜਾ ਰਣਜੀਤ ਸਿੰਘ ਦਾ, ਕੀ ਆ ਸਾਡੇ ਹਾਲਾਤ ਆਹ ਹੁੰਦੇ? ਹਰੇਕ ਬੱਚਾ ਦੇਖਦਾ, ਅੰਗਰੇਜ਼ ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹਾਉਂਦੇ ਨੇ ਛੋਟੇ ਛੋਟੇ ਹੁੰਦਿਆਂ ਨੂੰ ਆਪਣਾ, ਉਹਨਾਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਪਤਾ ਵਾ ਵੀ ਸਾਡੇ ਆਹ ਰਾਜੇ ਨੇ ਇੱਦਾਂ ਕਰਿਆ ਸੀ, ਸਾਡੇ ਆਹ ਬਾਦਸ਼ਾਹ ਨੇ ਆਹ ਕੀਤਾ ਸੀ। ਸਾਡਾ ਇੱਕ ਹੀ ਰਾਜਾ ਸੀਗਾ, ਮਹਾਨ ਰਾਜਾ, ਜਿਹਨੂੰ ਬੀ ਬੀ ਸੀ ਨੇ ਵੀ ਕਿਹਾ ਹੋਇਆ ਵਾ ਵੀ ਉਹਦੇ ਰਾਜ ਵਰਗਾ ਰਾਜ ਨਹੀਂ ਸੀ ਕਿਤੇ। ਫਿਰ ਵੀ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ, ਅੱਧਿਆਂ ਲੋਕਾਂ ਨੂੰ ਹਜੇ ਵੀ ਨਹੀਂ ਪਤਾ। ਇਹ ਤਾਂ ਸੋਸ਼ਲ ਮੀਡੀਆ ਹੈਗਾ, ਸ਼ੁਕਰ ਕਰ ਬਹੁਤ ਲੋਕਾਂ ਨੂੰ ਨੌਲੇਜ ਮਿਲੀ ਜਾਂਦੀ ਆ, ਪਤਾ ਲੱਗੀ ਜਾਂਦਾ ਵਾ। ਜੇ ਕਿਤੇ ਨਾ ਹੁੰਦਾ ਤਾਂ ਮੈਂ ਤਾਂ ਕਹਿੰਦਾ ਮਤਲਬ ਵੀ ਇੱਕ ਗੱਲ ਹੋਰ, ਕਾਹਨ ਸਿੰਘ ਨਾਭਾ, ਸਰਦਾਰ ਕਪੂਰ ਸਿੰਘ, ਇਹਨਾਂ ਦੀਆਂ ਲਿਖਤਾਂ ਪੜ੍ਹਨੀਆਂ ਚਾਹੀਦੀਆਂ ਨੇ। ਇਹਨਾਂ ਤੋਂ ਪਤਾ ਲੱਗਦਾ ਆਪਣਾ ਇਤਿਹਾਸ ਕੀ ਸੀ ਅਸਲੀ। ਉੱਥੇ ਪਤਾ ਲੱਗਦਾ ਵੀ ਸਾਡੇ ਕੋਲ ਰਾਜ ਸੀ ਜਾਂ ਨਹੀਂ ਸੀ ਕਦੇ। ਸੁਣੀ ਚਲੋ ਇਹਨਾਂ ਦੀਆਂ ਗੱਲਾਂ, ਇਹਨਾਂ ਨੇ ਗੁੰਮਰਾਹ ਕਰਤਾ ਪੂਰੀ ਕੌਮ ਨੂੰ। ਪਤਾ ਨਹੀਂ ਕਿੰਨੇ ਬਿਲੀਅਨ ਦੇ ਹਿਸਾਬ ਨਾਲ ਕਹਿੰਦੇ ਇਹ ਪੈਸੇ ਖਰਾਬ ਕਰਦੇ ਪਏ ਨੇ, ਸਿਰਫ ਇਸ ਲਈ ਵੀ ਸਿੱਖਾਂ ਨੂੰ ਸਿੱਖਾਂ ਦਾ ਸੱਚ ਨਾ ਪਤਾ ਲੱਗ ਸਕੇ। ਉਹਨੂੰ ਪਤਾ ਵਾ ਵੀ ਸਿੱਖ ਹੋਈ ਆ ਉਹ ਕੌਮ ਆ, ਇਹਨਾਂ ਨੂੰ ਇਹ ਅੰਗਰੇਜ਼ ਦੱਸ ਕੇ ਗਏ ਹੋਏ ਨੇ ਵੀ ਜੇ ਤੁਸੀਂ ਸਿੱਖਾਂ ਨੂੰ ਕੰਟਰੋਲ ਕਰ ਲਿਆ, ਤੁਹਾਡਾ ਪੂਰੇ ਦੇਸ਼ 'ਤੇ ਕੰਟਰੋਲ ਰਹੂ, ਕਿਉਂਕਿ ਉਹਨਾਂ ਨੂੰ ਪਤਾ ਵਾ ਸਿੱਖ ਇਹ ਕਿਸੇ ਤੋਂ ਕੰਟਰੋਲ ਨਹੀਂ ਆਏ, ਅੰਗਰੇਜ਼ਾਂ ਤੋਂ ਵੀ ਨਹੀਂ ਸੀ ਆਏ ਇਹ ਤਾਂ। ਊਧਮ ਸਿੰਘ ਨੇ ਜਨਰਲ ਨੂੰ ਜਾ ਕੇ ਕਿੱਥੇ ਠੋਕਿਆ, ਭਗਤ ਸਿੰਘ ਨੇ ਉਹਨੂੰ ਮਾਰਿਆ, ਬੰਬ ਰੱਖਿਆ ਉੱਥੇ, ਦੱਸਿਆ ਵੀ ਹਾਂ ਉਡਾਉਣ ਨੂੰ ਉਹ ਸਾਰੇ ਉੱਥੇ ਪਾਰਲੀਮੈਂਟ ਨੂੰ ਉਡਾ ਸਕਦੇ ਸੀ, ਪਰ ਨਹੀਂ, ਸਿੱਖ ਕਦੇ ਨਜਾਇਜ਼ ਵਾਰ ਨਹੀਂ ਕਰਦਾ ਕਿਸੇ 'ਤੇ ਵੀ। ਪਹਿਲਾਂ ਉਹ ਵਿਚਾਰ ਨਾਲ ਗੱਲ ਕਰਨਾ ਚਾਹੁੰਦਾ ਹਰੇਕ ਨਾਲ, ਪਰ ਜੇ ਉਹਨੂੰ ਕੋਈ ਵਿਚਾਰ ਨਾਲ ਗੱਲ ਨਹੀਂ ਕਰਦਾ, ਫਿਰ ਹਥਿਆਰ ਨਾਲ ਗੱਲ। ਗੁਰੂ ਸਾਹਿਬ ਨੇ ਸਾਨੂੰ ਕਿਹਾ ਹੋਇਆ ਵੀ ਹਥਿਆਰ ਚੱਕੋ।
ਬਹੁਤ ਸਹਿ ਲਈਆਂ, ਬਹੁਤ ਸਹਿ ਲਿਆ ਤੁਸੀਂ। ਜੇ ਤੁਹਾਡੇ ਕੋਲ ਰਾਜ ਦੀ ਗੱਲ ਨਹੀਂ ਸੀ ਤੁਹਾਡੇ ਦਿਮਾਗ ਦੇ ਵਿੱਚ, ਤਾਂ ਹੀ ਚੁਰਾਸੀ ਬੀਤ ਗਈ ਆਪਣੇ ਉੱਤੇ, ਅਤੇ ਚੁਰਾਸੀ ਉਹ ਜ਼ਖਮ ਦੇ ਗਈ ਜਿਹੜੇ ਹਜੇ ਤੱਕ ਭਰੇ ਨਹੀਂ, ਨਾ ਉਹ ਭਰਨੇ ਨੇ ਜਿੰਨਾ ਚਿਰ ਮੇਰੇ ਹਿਸਾਬ ਨਾਲ ਸਿੱਖ ਕੌਮ ਆਪਣਾ ਕੋਈ ਹੱਲ ਨਹੀਂ ਕਰ ਲੈਂਦੀ, ਆਪਣੇ ਹੱਕਾਂ ਬਾਰੇ ਜਾਗ ਨਹੀਂ ਜਾਗਦੀ ਨਹੀਂ ਜਿੰਨਾ ਚਿਰ, ਉਨਾ ਚਿਰ ਕੋਈ ਹੱਲ ਨਹੀਂ ਹੋਣਾ। ਜਿੰਨਾ ਚਿਰ ਪੰਜਾਬ ਦੀ ਖੁਦ ਮੁਖਤਿਆਰੀ ਪੰਜਾਬ ਦੇ ਕੋਲ ਨਹੀਂ ਆਉਂਦੀ, ਉਨਾ ਚਿਰ ਉਹ ਜ਼ਖਮਾਂ ਦਾ ਹੱਲ ਨਹੀਂ ਹੋਣਾ। ਸਾਡੇ ਬੰਦੀ ਸਿੰਘ ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ ਅੰਦਰ ਬੈਠਿਆਂ ਨੂੰ, ਕਿਹੜਾ ਕਾਨੂੰਨ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਬੈਠਾ ਹੋਇਆ? ਭੀਮਵਾਦੀ ਦੱਸੀ, ਭੀਮਵਾਦੀ ਦੱਸਾ ਦੇਣ ਮੈਨੂੰ। ਐਸੀ ਊਸੀ ਸਭ ਤੋਂ ਵੱਧ ਡਾਂਗ ਇਹਨਾਂ ਦੇ ਬਾਹਰਲੇ ਰਾਜਾਂ 'ਚ ਫਿਰਦੀ ਐਸੀ ਊਸੀਆਂ ਦੇ। ਉੱਥੇ ਇੱਕ ਆਹ ਥੋੜ੍ਹੇ ਜਿਹੇ ਦਿਨ, ਤਿੰਨ ਚਾਰ ਦਿਨ ਪਹਿਲਾਂ ਇੱਕ ਯਾਦਵ ਸੀਗਾ, ਉਹ ਕਰਦਾ ਸੀਗਾ ਭਜਨ ਬੰਦਗੀ ਜੀ, ਪਤਾ ਨਹੀਂ ਕੀ, ਉਹਦੇ ਆ ਕੇ ਬਾਹਮਣਾਂ ਨੇ ਨਾਲ ਤਾਂ ਉਹਦਾ ਸਿਰ ਗੰਜਾ ਕਰਿਆ, ਨਾਲੇ ਸਿਰ 'ਚ ਪਿਸ਼ਾਬ ਕੀਤਾ। ਵੀ ਇਹ ਸਾਡੇ ਅਧਿਕਾਰ ਆ। ਕਿੱਥੇ ਲਿਖਿਆ? ਇਹਨਾਂ ਨੂੰ ਪੁੱਛੇ ਵੀ ਇਹ ਅਧਿਕਾਰ ਤੁਹਾਡੇ ਕੋਲ ਹੀ ਆ ਬਈ, ਤੁਸੀਂ ਉਹ ਪੜ੍ਹ ਸਕਦੇ ਹੋ ਗੀਤਾ ਗੂਤਾ ਅਤੇ ਮਹਾਭਾਰਤ ਜੋ ਵੀ ਆ, ਆਪਣਾ ਰਮਾਇਣ। ਪਰ ਇਹਨਾਂ ਦੇ ਰਮਾਇਣ ਦੇ ਵਿੱਚ ਲਿਖਿਆ ਹੋਇਆ ਵਾ, ਸ਼ੰਭੂਕ ਦਾ ਬਰਥ ਕਰ ਦਿੰਦਾ ਕਹਿੰਦੇ ਰਾਮ। ਇੱਕ ਪੰਡਤ ਆਉਂਦਾ, ਕਹਿੰਦਾ ਆਖੇ ਜੀ ਮੇਰੇ ਬੱਚਾ ਮਰ ਗਿਆ ਜੀ, ਤੁਹਾਡੇ ਦੇ ਰਾਜ ਦੇ ਵਿੱਚ ਕੋਈ ਸ਼ੂਦਰ ਭਗਤੀ ਕਰਦਾ ਵਾ, ਕੋਈ ਸ਼ੂਦਰ ਤੁਹਾਡੇ ਰਾਜ ਦੇ ਵਿੱਚ ਪੜ੍ਹਾਉਂਦਾ ਵਾ ਸ਼ੂਦਰਾਂ ਨੂੰ। ਇੰਨੇ 'ਚ ਰਾਮ ਕਹਿੰਦਾ ਹਾਂ ਹਾਂ ਕੌਣ ਆ? ਚੱਕ ਕੇ ਕਿਰਪਾਨ ਜਾ ਕੇ ਦੇਖਿਆ ਕਿ ਸ਼ੰਭੂਕ ਆ, ਚੱਕ ਦੋ ਲੈ ਸ਼ੰਭੂ ਦਾ ਗਲ ਵੱਢ ਕੇ ਉਹ ਮਰਿਆ ਉਹਨੇ। ਆਹ ਰਾਜ ਸ਼੍ਰੀ ਰਾਮ। ਰਾਮ ਰਾਜ 'ਚ ਹੋਰ ਵੀ ਬਹੁਤ ਖਾਮੀਆਂ ਨੇ। ਸੀਤਾ ਮਾਤਾ ਨੂੰ ਉਹਨੇ ਘਰੋਂ ਕੱਢਤਾ। ਇਹ ਰਾਜ ਸ਼੍ਰੀ ਰਾਮ। ਲੱਖ ਦੀ ਲਾਹਨਤ ਯਾਰ ਤੁਹਾਡੇ 'ਤੇ, ਹਜੇ ਵੀ ਨਹੀਂ ਜਾਗਦੇ ਤੁਸੀਂ। ਚਲੋ ਬਾਕੀ ਗਲਤੀ ਹਲਤੀ ਮਾਫ ਕਰਿਓ ਵੀਰਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।